ਸੋਚਦਾ ਤਾਂ ਹਰ ਕੋਈ ਇੱਥੇ ਹੈ, ਬਸ ਕੋਈ ਸਹੀ ਸੋਚਦਾ ਅਤੇ ਕੋਈ ਗਲਤ ਸੋਚਦਾ ਹੈ। ਜ਼ਿੰਦਗੀ ਵਿੱਚ ਤੁਸੀਂ ਭਾਵੇਂ ਕਿੰਨੇ ਵੀ ਉੱਚੇ ਹੋ ਜਾਓ, ਪਰ ਆਪਣੀ ਗਰੀਬੀ ਅਤੇ ਤੰਗੀ ਦੇ ਦਿਨਾਂ ਨੂੰ ਕਦੇ ਵੀ ਭੁੱਲੋ ਨਾ। ਦੁਨੀਆ ਵਿੱਚ ਬਹੁਤ ਘੱਟ ਲੋਕ ਹੁੰਦੇ ਨੇ ਜੋ ਜਿਵੇਂ ਦਿਖਦੇ ਨੇ ਉਵੇਂ ਹੀ ਹੁੰਦੇ ਨੇ। ਜਿਵੇਂ ਤਿਵੇਂ ਬੀਤਣ ਨੂੰ ਉਮਰ ਕਹਿੰਦੇ ਨੇ, ਜ਼ਿੰਦਗੀ ਨਹੀਂ ਜਨਾਬ। ਕਿਸੇ ਨਾਲ ਇੰਨੀ ਡੂੰਘੀ ਰੰਜਿਸ਼ ਵੀ ਨਾ ਰੱਖੋ ਕਿ ਭਵਿੱਖ ਵਿੱਚ ਸਮਝੌਤਾ ਕਰਨ ਦੀ ਕੋਈ ਗੁੰਜਾਇਸ਼ ਹੀ ਨਾ ਰਹੇ। ਕੋਈ ਆਦਤ ਲੱਗਣ ਵਿੱਚ ਕਹਿੰਦੇ ਨੇ ਸਮਾਂ ਨਹੀਂ ਲੱਗਦਾ, ਪਰ ਆਦਤ ਨੂੰ ਤੋੜਨ ਵਿੱਚ ਸਾਰੀ ਉਮਰ ਲੱਗ ਜਾਂਦੀ ਨੇ। ਤੇ ਕਈ ਕਹਿੰਦੇ ਨੇ ਕਿ ਲੋਕ ਪਰਵਾਹ ਨਾ ਕਰਨ ਤਾਂ ਦਿਖਾਵਾ ਕਰਦੇ ਨੇ, ਅਕਸਰ ਉਹੀ ਸਭ ਤੋਂ ਵੱਧ ਪਰਵਾਹ ਕਰਦੇ ਹੁੰਦੇ ਨੇ। ਜੇਕਰ ਤੁਸੀਂ ਕਿਸੇ 'ਤੇ ਜੋ ਭਰੋਸਾ ਚਾਹੁੰਦੇ ਹੋ ਤਾਂ ਕੁਝ ਤੁਸੀਂ ਵੀ ਭਰੋਸਾ ਰੱਖੋ। ਇਹ ਪਿਆਰ ਨਹੀਂ ਜੋ ਇੱਕ ਪਾਸੜ ਹੋ ਜਾਵੇ। ਦੁਨੀਆ ਭਾਵੇਂ ਪਹਿਲੇ ਪਿਆਰ ਦੀ ਗੱਲ ਕਰਦੀ ਹੋਵੇ, ਪਰ ਪਹਿਲਾ ਪਿਆਰ ਤਾਂ ਮਾਂ ਤੋਂ ਹੀ ਸ਼ੁਰੂ ਹੁੰਦਾ ਹੈ। ਘੱਟ ਬੋਲੋ ਅਤੇ ਕੰਮ ਜ਼ਿਆਦਾ ਕਰੋ, ਕਿਉਂਕਿ ਅੱਜ ਕੱਲ੍ਹ ਲੋਕ ਸੁਣਦੇ ਘੱਟ ਨੇ ਅਤੇ ਦੇਖਦੇ ਜ਼ਿਆਦਾ ਨੇ। ਤੁਹਾਡੀ ਖੁਸ਼ੀ ਦੇ ਲਈ ਹਾਰ ਜਾਣ ਵਾਲੇ ਵਿਅਕਤੀ ਤੋਂ ਤੁਸੀਂ ਕਦੇ ਵੀ ਜਿੱਤ ਨਹੀਂ।